ਕਿਉਂਕਿ ਇਹ ਸਬੱਬ ਕਦੇ ਕਦੇ ਹੀ ਮਿਲਦਾ। ਮੈਨੂੰ ਬੋਲੀ ਯਾਦ ਆ ਗਈ ਉਹ ਬਈ, ਨੂਹੇ ਨੀ ਹੁਣ ਛੱਡ ਦੇ ਭੰਡਣਾ, ਪਾਣੀ ਨੇ ਪੁਲਾਂ ਹੇਠ ਦੀ ਲੰਘਣਾ, ਟੌਰ ਸ਼ੌਕੀਨੀ ਲਾਈ ਸੀ, ਤੇਰੇ ਨਾਲੋਂ ਸੋਹਣੀ ਸੀ ਜਦ ਮੈਂ ਮੁਕਲਾਵੇ ਆਈ ਸੀ। ਹੈ ਕਿ ਨਹੀਂ? ਹਨਾ? ਵਾਕਈ ਸਹੀ ਗੱਲ ਆ, ਅੱਜ ਤੁਸੀਂ ਸਾਬਿਤ ਵੀ ਕਰਤਾ ਲੁਧਿਆਣੇ ਵਾਲਿਆਂ ਨੂੰ। ਖੈਰ, ਪੂਰੇ ਪੰਜਾਬ ਦੇ ਵਿੱਚ ਸਾਨੂੰ ਪਤਾ ਵੀ ਟੌਰ, ਹਨਾ, ਜੱਗ ਜ਼ਾਹਿਰ ਹੈ। ਸੋ ਬਹੁਤ ਸੋਹਣਾ ਪਰਫਾਰਮ ਕੀਤਾ। ਸਾਡੇ ਜੱਜਸ ਜਦ ਤੱਕ ਆਪਣੀ ਜੱਜਮੈਂਟ ਰੈਡੀ ਕਰਨ, ਰੈਂਪ ਵਾਕ ਪਲੀਜ਼, ਉਹ ਵੀ ਸਟੇਜ ਤੇ ਆਪਣੀ ਕਲਾ ਜਿਹੜੀ ਆ ਸਾਨੂੰ ਸਾਰਿਆਂ ਨੂੰ ਜ਼ਰੂਰ ਦਿਖਾਉਣ। ਸਾਊਂਡ ਸੇਮ, ਹਾਂਜੀ, ਸੇਮ ਬੀਟ। ਸਾਡੇ ਜੱਜਸ ਆ ਜਾਓ, ਆ ਜਾਓ ਪਲੀਜ਼। ਜੱਜ ਸਾਹਿਬਾਨ ਤੇ ਸਾਡੇ, ਮੈਂ ਕਹਿੰਦੀ ਮੁੱਖ ਮਹਿਮਾਨ ਵੀ ਆ ਜਾਣ ਤਾਂ ਕਿ ਜੱਜ ਹੀ ਨਾ ਕਰਨ ਥੱਲੋਂ ਬੈਠੇ ਵੀ ਫਲਾਨੀ ਦੀ ਤੋਰ ਆਏ ਸੀ। ਤੇ ਮੈਨੂੰ ਇਧਰੋਂ ਡਿਊਟੀ ਲੱਗੀ ਹੈ, ਕਹਿੰਦੇ ਕਹਿ ਦਿਓ ਉਹਨਾਂ ਨੂੰ, ਉਠਾ ਦਿਓ। ਜੱਜ ਸਾਹਿਬਾਨ ਤਾਂ ਸਖਤ ਡਿਊਟੀ ਹੁੰਦੀ ਉਹਨਾਂ ਦੀ, ਬਿਜ਼ੀ ਹੁੰਦੇ ਆ, ਨੋ ਡਾਊਟ, ਪਰ ਛੋਟਾ ਜਿਹਾ ਕਸ਼ਟ ਸਾਡਾ ਰੱਜ ਕੇ ਇਹਨਾਂ ਦੀ ਉਹ ਕਰ ਸਕਦੇ ਆ ਵੀ ਫਲਾਨੇ ਮੈਡਮ ਦੀ ਤੋਰ ਆਏ ਆ, ਢਿਮਕਾਨੇ ਮੈਮ ਦੀ ਤੋਰ ਆਏ।
ਮੇਰਾ ਨਾਮ ਜਸ ਢਿੱਲੋਂ ਹੈ ਜੀ, ਮੈਂ ਮੋਗਾ ਦੀ ਰਹਿਣ ਵਾਲੀ ਹਾਂ ਤੇ ਅੱਜ ਲੋਕ ਸੱਭਿਆਚਾਰਕ ਸੱਥ ਵੱਲੋਂ ਇਹ ਬਹੁਤ ਖੂਬਸੂਰਤ ਤੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ। ਮੁੱਖ ਪ੍ਰਬੰਧਕ ਜਿਹੜੇ ਨੇ ਜਤਿੰਦਰ ਸੰਧੂ ਨੇ। ਇਸ ਤਰ੍ਹਾਂ ਦੇ ਪ੍ਰੋਗਰਾਮ ਪੰਜਾਬੀ ਸੱਭਿਆਚਾਰ ਨਾਲ ਨਵੀਂ ਪੀੜ੍ਹੀ ਨੂੰ ਜੋੜੇ ਰੱਖਣ ਲਈ ਉਹ ਅਕਸਰ ਹੀ ਕਰਵਾਉਂਦੇ ਰਹਿੰਦੇ ਨੇ ਤੇ ਹੁਣ ਵੀ ਜਿਹੜਾ ਸਾਉਣ ਦੇ ਮਹੀਨੇ ਦੇ ਵਿੱਚ ਪੂਰਾ ਸਾਲ ਕੁੜੀਆਂ ਨੂੰ ਉਡੀਕ ਰਹਿੰਦੀ ਹੈ ਨਾ ਤੀਆਂ ਦੀ, ਸੋ ਬਹੁਤ ਖੂਬਸੂਰਤ ਪ੍ਰੋਗਰਾਮ ਜਿਹੜਾ ਅੱਜ ਮੋਗੇ ਦੇ ਵਿੱਚ ਹੋ ਰਿਹਾ। ਸੋ ਸਾਰੇ ਹੀ ਪ੍ਰਬੰਧਕ ਜਿਹੜੇ ਨੇ ਉਹ ਵਧਾਈ ਦੇ ਹੱਕਦਾਰ ਨੇ।
ਕਿੱਦਾਂ ਲੱਗ ਰਿਹਾ, ਸੱਭਿਆਚਾਰ ਦਿਖ ਰਿਹਾ ਪਿੰਡਾਂ ਦਾ ਸ਼ਹਿਰਾਂ ਦੇ ਵਿੱਚ?
ਜੀ, ਸਾਡਾ ਮਾਲਵਾ ਖਿੱਤਾ ਜਿਹੜਾ ਹੈ ਨਾ, ਵੈਸੇ ਚਲੋ ਪੰਜਾਬੀ ਮਾਂ ਬੋਲੀ, ਸਾਡਾ ਵਿਰਸਾ ਇੰਨਾ ਕੁ ਅਮੀਰ ਆ ਕਿ ਪੂਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ, ਪਰ ਮਾਲਵੇ ਏਰੀਏ ਦੇ ਹਿੱਸੇ ਬਹੁਤ ਸਾਰੀਆਂ ਹੋਰ ਖੂਬੀਆਂ ਵੀ ਆਈਆਂ ਨੇ, ਜਿਨ੍ਹਾਂ ਦੇ ਵਿੱਚ ਸਾਡਾ ਮਲਵਈ ਗਿੱਧਾ ਹੋ ਗਿਆ, ਹੋਰ ਬਹੁਤ ਸਾਰਾ ਸਾਹਿਤ ਸਾਡੀ ਭਾਸ਼ਾ ਦੇ ਵਿੱਚ ਰਚਿਆ ਗਿਆ। ਪੰਜਾਬੀ ਦੀ ਇਹ ਉਪਭਾਸ਼ਾ ਹੈ, ਉਪਬੋਲੀ ਆ। ਸੋ ਸਾਨੂੰ ਸਾਰਿਆਂ ਨੂੰ ਮਲਵੈਣਾਂ ਅੱਜ ਇਕੱਠੀਆਂ ਹੋਈਆਂ ਖਾਸ ਕਰਕੇ ਤੇ ਉਹਨਾਂ ਦਾ ਉਤਸ਼ਾਹ ਜਿਹੜਾ ਆ, ਜੋਸ਼ ਆ, ਉਹ ਸਾਨੂੰ ਸਾਰਿਆਂ ਨੂੰ ਦੇਖਣ ਨੂੰ ਮਿਲ ਰਿਹਾ, ਬਹੁਤ ਚੰਗਾ ਲੱਗ ਰਿਹਾ।
ਲੱਗ ਰਿਹਾ ਰੌਣਕਾਂ ਲੱਗੀਆਂ ਹੋਈਆਂ ਸ਼ਹਿਰ 'ਚ, ਦੇਖੋ ਅੱਜ ਗਿੱਧਾ ਪੈ ਰਿਹਾ ਪੰਜਾਬੀ ਦੇ ਵਿੱਚ, ਕਿੱਦਾਂ ਲੱਗ ਰਿਹਾ?
ਬਿਲਕੁਲ, ਸਾਡੀ ਜਿਹੜੀ ਰੂਹ ਦੀ ਖੁਰਾਕ ਆ, ਅਸੀਂ ਕਹਿ ਸਕਦੇ ਹਾਂ ਹਾਸੇ ਠੱਠੇ, ਨੱਚਣਾ ਗਾਉਣਾ, ਇੱਕੋ ਮੰਜੇ ਦੇ ਹੀ ਚਾਰ ਪਾਵੇ ਨੇ, ਹੈ ਨਾ? ਤੇ ਪੰਜਾਬੀਆਂ ਦੇ ਤਾਂ ਵੈਸੇ ਹੀ ਇਹ ਫਿਤਰਤ ਦੇ ਵਿੱਚ ਸ਼ਾਮਲ ਆ ਕਿ ਅਸੀਂ ਖੁਸ਼ੀ ਨੂੰ ਵੀ ਬੜੇ ਜੀ ਆਇਆਂ ਨੂੰ ਕਬੂਲਦੇ ਹਾਂ, ਦੋਨੇ ਬਾਹਾਂ ਖੋਲ੍ਹ ਕੇ ਉਹਦਾ ਸਵਾਗਤ ਕਰਦੇ ਹਾਂ। ਸੋ ਇਸ ਤਰ੍ਹਾਂ ਦੇ ਜਿਹੜੇ ਤਿਉਹਾਰ ਨੇ, ਉਹ ਪੰਜਾਬੀਆਂ ਦਾ ਜਿਸ ਤਰ੍ਹਾਂ ਦਾ ਮਨਾਉਣ ਦਾ ਤਰੀਕਾ ਆ, ਉਹ ਸਾਡੀ ਪਹਿਚਾਣ ਆ। ਸੋ ਅਸੀਂ ਚਾਹੁੰਦੇ ਹਾਂ ਵੀ ਇਸ ਨੂੰ ਅਸੀਂ ਨਵੀਂ ਪੀੜ੍ਹੀ ਨੂੰ ਜੋੜੇ ਰੱਖੀਏ, ਇਸ ਲਈ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ, ਉਹ ਹੋਣੇ ਬਹੁਤ ਜ਼ਰੂਰੀ।
ਜੀ, this side Nancy Ghuman from the Royal City Patiala. ਜੇ ਮੈਂ ਅੱਜ ਗੱਲ ਕਰਾਂ ਲੋਕ ਸੱਭਿਆਚਾਰ ਸੱਥ ਦੀ, ਤਾਂ ਇਹੋ ਜਿਹੇ ਪ੍ਰੋਗਰਾਮ ਦੇਖਣਾ ਬਹੁਤ ਸਬੱਬ ਦੀ ਗੱਲ ਹੁੰਦੀ ਹੈ, ਕਿਉਂਕਿ ਵੀ ਅੱਜ ਦਾ ਜਿਹੜਾ ਸਮਾਂ ਹੈ, ਜੇ ਮੈਂ ਲੁਧਿਆਣੇ ਦੀ ਵੀ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਲੁਧਿਆਣਾ ਕਾਫੀ ਮਾਡਰਨਾਈਜ਼ ਇੱਥੇ ਸਿਸਟਮ ਹੈਗਾ, ਕਾਫੀ ਮਾਡਰਨ ਲੋਕ ਨੇ, ਸੋਚ ਇਹਨਾਂ ਦੀ ਬਦਲ ਚੁੱਕੀ ਹੈ। ਪਰ ਅਨਦਰ ਸਿਟੀ ਤੋਂ ਜੇ ਇੱਥੇ ਕੋਈ ਆ ਕੇ ਪ੍ਰੋਗਰਾਮ ਕਰਵਾ ਰਿਹਾ ਤਾਂ ਬਹੁਤ ਵੱਡੀ ਗੱਲ ਹੈ। ਅਤੇ ਜਾਣਨਯੋਗ ਗੱਲ ਇਹ ਹੈ ਵੀ ਅਸੀਂ ਵੈਸਟਰਨ ਕਲਚਰ ਦੇ ਚੱਕਰ ਦੇ ਵਿੱਚ ਆਪਣੇ ਹੀ ਪੰਜਾਬ ਨੂੰ, ਸਾਡੀਆਂ ਜੜ੍ਹਾਂ ਨੂੰ ਭੁੱਲਦੇ ਜਾ ਰਹੇ ਹਾਂ। ਅਤੇ ਜੇ ਤੁਸੀਂ ਵਿਦੇਸ਼ਾਂ 'ਚ ਦੇਖੋ ਤਾਂ ਉੱਥੇ ਮੈਨੂੰ ਲੱਗਦਾ ਪੰਜਾਬੀ ਕਲਚਰ ਜ਼ਿਆਦਾ ਹੈ। ਉੱਥੇ ਲੋਕਾਂ ਦੀ ਜਿਹੜੀ ਸੋਚ ਹੈ ਉਹ ਬਹੁਤ ਵਧੀਆ, ਕਿਉਂਕਿ ਉਹ ਆਪਣੀ ਜੜ੍ਹਾਂ ਤੋਂ ਅਲੱਗ ਹੋ ਚੁੱਕੇ ਨੇ। ਸੋ ਮੈਨੂੰ ਲੱਗਦਾ ਵੀ ਐਸੇ ਪ੍ਰੋਗਰਾਮ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਜਤਿੰਦਰ ਜੀ ਸੰਧੂ ਨੇ, ਇਹਨਾਂ ਨੇ ਬਹੁਤ ਵਧੀਆ ਕਦਮ ਚੱਕਿਆ ਕਿ ਲੁਧਿਆਣੇ ਵਰਗੀ ਸਿਟੀ ਵਿੱਚ ਇੰਨਾ ਵੱਡਾ ਪ੍ਰੋਗਰਾਮ ਉਲੀਕਿਆ, ਜਿੱਥੇ ਪੰਜਾਬਣਾਂ ਪੂਰੀਆਂ ਇੱਕ ਆਪਣਾ ਕਹਿੰਦੇ ਨੇ ਨਾ ਪੰਜਾਬੀ ਸਟਾਈਲ, ਉਹਦੇ ਵਿੱਚ ਉਹਨਾਂ ਨੇ ਸੱਗੀ ਫੁੱਲ, ਸਿੰਘ ਤਬੀਤੀਆਂ, ਪ੍ਰੋਪਰ ਫੁਲਕਾਰੀ ਦਾ ਅਲੱਗ-ਅਲੱਗ ਪ੍ਰਦਰਸ਼ਨੀ ਕੀਤੀ ਹੈ। ਬਹੁਤ ਵਧੀਆ ਲੱਗਿਆ ਮੈਨੂੰ। ਮੇਰਾ ਇਹ ਸੱਤਵਾਂ ਮੇਲਾ ਹੈ ਪੰਜਾਬ ਦੇ ਵਿੱਚ ਜਿੱਥੇ ਮੈਂ ਐਜ਼ ਅ ਚੀਫ ਗੈਸਟ ਬਣ ਕੇ ਆਈ ਹਾਂ। ਇਸ ਤੋਂ ਪਹਿਲਾਂ ਮੈਂ ਸਭ ਤੋਂ ਵਧੀਆ ਮੇਲਾ ਦੇਖਿਆ ਸੀ ਤਲਵੰਡੀ ਸਾਬੋ ਅਤੇ ਦੂਜਾ ਮੇਲਾ ਮੇਰਾ ਲੁਧਿਆਣੇ ਹੈ। ਸੋ ਮੈਨੂੰ ਲੱਗਦਾ ਲੁਧਿਆਣੇ ਵਰਗੀ ਮਾਡਰਨ ਸਿਟੀ ਜਾਂ ਚੰਡੀਗੜ੍ਹ ਹੋ ਗਿਆ, ਇੱਥੇ ਬਹੁਤ ਜ਼ਰੂਰਤ ਹੈ ਵੀ ਅਸੀਂ ਆਪਣੇ ਪੰਜਾਬ ਨੂੰ, ਸਾਡੇ ਜਿਹੜੀਆਂ ਜੜ੍ਹਾਂ ਨੇ ਜਾਂ ਸਾਡੀ ਪੰਜਾਬੀ ਮਾਂ ਬੋਲੀ ਨੂੰ ਵਾਪਸ ਲੈ ਕੇ ਆਈਏ ਅਤੇ ਸਾਡੇ ਪੰਜਾਬ ਨੂੰ ਦੁਬਾਰਾ ਅਸੀਂ ਮੁੜ ਜ਼ਿੰਦਾ ਕਰੀਏ, ਨਸ਼ਿਆਂ ਤੋਂ ਬਚਾਈਏ ਅਤੇ ਆਪਣੇ ਕਲਚਰ ਦੇ ਨਾਲ ਬਿਲਕੁਲ ਜੁੜ ਜਾਈਏ। ਅਤੇ ਮੈਂ ਇੱਥੇ ਧੰਨਵਾਦ ਕਰਾਂਗੀ ਮਿਸਟਰ ਅਰੁਣ ਜੀ ਦਾ ਵੀ, ਜੋ ਹਮੇਸ਼ਾ ਹੀ ਬਹੁਤ ਅੱਛੀ ਕਵਰੇਜ ਕਰਦੇ ਨੇ, ਵਧੀਆ ਵਧੀਆ ਪ੍ਰੋਗਰਾਮਾਂ ਦੀ ਕਵਰੇਜ ਕਰਕੇ ਲੋਕਾਂ ਤੱਕ ਮੈਸੇਜ ਪਹੁੰਚਾਉਂਦੇ ਨੇ। ਸੋ ਧੰਨਵਾਦ ਤੁਹਾਡਾ ਵੀ, ਮੀਡੀਆ ਦਾ ਪੂਰੀ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ। ਅਤੇ ਬਾਕੀ ਜਤਿੰਦਰ ਸੰਧੂ ਜੀ ਅੱਜ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ 250-300 ਲੇਡੀਜ਼ ਦੇ ਨਾਲ ਇੰਨਾ ਵੱਡਾ ਪ੍ਰੋਗਰਾਮ ਉਲੀਕਿਆ।
ਬਹੁਤ ਅੱਛਾ ਲੱਗ ਰਿਹਾ। ਸਾਰੀਆਂ ਮੁਟਿਆਰਾਂ ਬਹੁਤ ਸੋਹਣੇ ਸੋਹਣੇ ਪੰਜਾਬੀ ਪਹਿਰਾਵੇ 'ਚ ਆਈਆਂ ਆ ਐਂਡ ਇੱਕ ਇੱਕ ਨੇ, ਕਿਸੇ ਨੇ ਟਿੱਕਾ, ਸੱਗੀ, ਫੁਲਕਾਰੀ, ਸੂਟ ਪੰਜਾਬੀ ਪਾਏ, ਪੰਜਾਬੀ ਜੁੱਤੀਆਂ, ਜੋ ਕਿ ਬਹੁਤ ਜੱਚ ਰਹੀਆਂ। ਐਂਡ ਆਪਣਾ ਪੰਜਾਬੀ ਪੁਰਾਣਾ ਕਲਚਰ ਦੇਖ ਕੇ ਬਹੁਤ ਖੁਸ਼ੀ ਹੁੰਦੀ, ਜੋ ਕਿ ਅੱਜ ਦੇ ਟਾਈਮ 'ਚ ਵਿਸਰਦਾ ਜਾ ਰਿਹਾ। ਅਤੇ ਕੁਛ ਨਾ ਕੁਛ ਇੱਦਾਂ ਦੇ ਇਵੈਂਟ ਹੁੰਦੇ ਰਹਿਣੇ ਚਾਹੀਦੇ ਆ ਵੀ ਜਿਹਦੇ ਨਾਲ ਅਸੀਂ ਆਪਣੇ ਕਲਚਰ ਨਾਲ ਜੁੜੇ ਰਹੀਏ ਅਤੇ ਆਪਣੇ ਸੱਭਿਆਚਾਰ ਨੂੰ ਪਿਆਰ ਕਰਦੇ ਰਹੀਏ ਹਮੇਸ਼ਾ। ਚਲੋ, thank you.
Stall ਵੀ ਲੱਗੇ, ਕੀ ਕਹਿਣਾ ਚਾਹੋਗੇ? ਸਟਾਲ ਲੱਗੇ ਹੈ।
ਇਹ ਸਾਰਿਆਂ ਨੇ ਸਟਾਲ ਲਗਾਏ ਹੋਏ। ਇਹ ਤਾਂ ਐਕਚੁਅਲੀ ਮੇਰੀ ਬੇਟੀ ਦਾ ਹੀ ਸਟਾਲ ਹੈ। ਇਹਨੇ ਹਰ ਚੀਜ਼ ਆਪਣੇ ਹੈਂਡਮੇਡ ਹੈ, ਪੇਂਟਿੰਗ ਤੋਂ ਲੈ ਕੇ ਰੇਜ਼ਨ ਆਈਟਮ ਦੀਆਂ ਬਹੁਤ ਆਈਟਮਸ ਰੱਖੀਆਂ ਹੋਈਆਂ। ਹਰ ਆਈਟਮ ਉਹਨੇ ਆਪਣੇ ਹੱਥ ਨਾਲ ਬਣਾਈ ਹੋਈ ਹੈ। ਬਾਕੀ ਕਿਸੇ ਨੇ ਪਰਸਸ ਦੇ ਸਟਾਲ, ਕਿਸੇ ਨੇ ਜੁਐਲਰੀ ਦੇ ਸਟਾਲ ਲਗਾਏ ਹੋਏ। ਬਹੁਤ ਅੱਛਾ ਲੱਗ ਰਿਹਾ, ਐਦਾਂ ਲੱਗ ਰਿਹਾ ਜਿੱਦਾਂ ਕਿਸੇ ਮੇਲੇ 'ਚ ਅਸੀਂ ਆਏ ਹੁੰਦੇ ਹਾਂ। ਬੜੀ ਅੱਛੀ ਫੀਲਿੰਗ ਆ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਅਮਨਦੀਪ ਕੌਰ ਅਤੇ ਮੈਂ ਅੱਜ ਦੇ ਇਵੈਂਟ 'ਤੇ ਐਂਕਰ ਸੀ, ਹੋਸਟ ਸੀ ਇਵੈਂਟ ਨੂੰ। ਬਹੁਤ ਹੀ ਵਧੀਆ ਇਵੈਂਟ ਸੀਗਾ। ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸਾ, ਪੰਜਾਬੀ ਕਲਚਰ, ਉਹਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਜਾਣਕਾਰੀ ਜਿਹੜੀ ਇੱਥੋਂ ਨਵੇਂ ਬੱਚਿਆਂ ਨੂੰ ਦਿੱਤੀ ਗਈ ਔਰ ਬਹੁਤ ਓਵਰਆਲ ਬਹੁਤ ਵਧੀਆ ਇਵੈਂਟ ਸੀਗਾ, ਜਿਹਦੇ ਵਿੱਚ ਮਿਸ ਤੀਜ, ਮਿਸਿਸ ਤੀਜ, ਉਸ ਤੋਂ ਇਲਾਵਾ 10 ਟਾਈਟਲ ਸੀਗੇ, ਉਹ ਦਿੱਤੇ ਗਏ ਔਰ ਕੁਛ ਨਵੇਂ ਬੱਚੇ ਸੀਗੇ, ਕੁਛ ਸਾਡੇ ਸੀਨੀਅਰ ਜਿਹੜੇ ਨੇ ਉਹ ਸੀਗੇ ਔਰ ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸਾ, ਪੰਜਾਬੀ ਮਾਂ ਬੋਲੀ, ਉਹਦੇ ਨਾਲ ਜੁੜੀਆਂ ਹੋਈਆਂ ਪੁਰਾਤਨ ਚੀਜ਼ਾਂ, ਪੁਰਾਤਨ ਸੱਭਿਆਚਾਰ ਦੇ ਨਾਲ ਜੁੜੀਆਂ ਹੋਈਆਂ ਸਾਡੀਆਂ ਵਿਰਾਸਤੀ ਚੀਜ਼ਾਂ, ਉਹਨਾਂ ਦੇ ਬਾਰੇ ਦੇ ਵਿੱਚ ਜਾਣਕਾਰੀ ਮਿਲੀ ਔਰ ਓਵਰਆਲ ਅੱਜ ਦਾ ਇਵੈਂਟ ਬਹੁਤ ਵਧੀਆ ਸੀ।
ਪ੍ਰਾਈਜ਼ ਮਿਲਿਆ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਸੀ, ਕਿਉਂਕਿ ਮੈਂ ਤੇ ਜਸਟ ਐਂਕਰ ਸੀ ਔਰ ਜਦੋਂ ਰੈਂਪ ਵਾਕ ਚੱਲ ਰਿਹਾ ਸੀ ਤਾਂ ਮੈਂ ਨਾਲ ਅਚਾਨਕ ਹੀ ਸਟੇਜ 'ਤੇ ਆ ਗਈ ਔਰ ਚਲੋ ਮੈਨੂੰ ਟੈਗ ਮਿਲਿਆ ਸੋਹਣੀ ਤੋਰ ਦਾ, ਮੋਰਾਂ ਵਰਗੀ ਤੋਰ ਦਾ। ਸੋ ਉਹਦੇ ਲਈ ਬਹੁਤ ਬਹੁਤ ਸ਼ੁਕ।
Myself Simi Chopra Pashan, chairperson of Ek Women Helpline. ਅੱਜ ਜਤਿੰਦਰ ਸੰਧੂ ਦੀ ਤਰਫ ਤੋਂ ਬੀਬੀਆਂ ਦਾ ਮੇਲਾ ਕਰਵਾਇਆ ਗਿਆ ਹੈ, ਤੀਜ ਦਾ ਤਿਉਹਾਰ, ਜਿਹੜਾ ਕਿ ਅੱਜ ਸਾਵਣ ਦੇ ਮਹੀਨੇ ਦੇ ਵਿੱਚ ਅਸੀਂ ਹਮੇਸ਼ਾ ਮਨਾਉਂਦੇ ਹਾਂ ਔਰ ਬਹੁਤ ਅੱਛਾ ਲੱਗ ਰਿਹਾ ਹੈ। ਸਭ ਨੇ ਗਿੱਧੇ ਭੰਗੜੇ ਪਾਏ ਹੈ ਔਰ ਰੈਂਪ ਵਾਕ ਵੀ ਹੋਇਆ, ਜਿਹਦੇ ਵਿੱਚ ਕਿ ਤੀਜ ਕੁਈਨ ਨੂੰ ਵੀ ਕੱਢਿਆ ਗਿਆ ਔਰ ਅੱਛੇ ਇਹਨਾਂ ਨੇ ਬਹੁਤ ਅੱਛੇ ਟਾਈਟਲਸ ਨਿਕਾਲੇ ਹੈ। ਸੋ ਮੈਂ ਸਮਝਦੀ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਸ ਹੁੰਦੇ ਰਹਿਣੇ ਚਾਹੀਦੇ ਹੈਗੇ ਆ। ਇਹਦੇ ਨਾਲ ਕਿ ਮਹਿਲਾਵਾਂ ਨੂੰ ਅੱਗੇ ਆਉਣ ਦਾ ਮੌਕਾ ਮਿਲਦਾ ਹੈਗਾ ਔਰ ਇਸੇ ਤਰ੍ਹਾਂ ਇਹ ਹਰ ਸਾਲ ਆਪਣਾ ਤੀਜ ਦਾ ਤਿਉਹਾਰ ਮਨਾਉਂਦੇ।
ਹਾਂ ਮੈਡਮ ਜੀ, ਅੱਜ ਤੀਆਂ ਦੇ ਫੰਕਸ਼ਨ ਤੇ ਪਹੁੰਚੇ, ਕਿੱਦਾਂ ਲੱਗ ਰਿਹਾ? ਦੇਖੋ, ਅੱਜ ਰੌਣਕਾਂ ਇਕੱਠੀਆਂ ਹੋਈਆਂ ਪਈਆਂ, ਕੀ ਕਹਿਣਾ?
ਬਹੁਤ ਹੀ ਵਧੀਆ ਲੱਗ ਰਿਹਾ ਜੀ। ਮੇਲਾ ਬੀਬੀਆਂ ਦਾ ਔਰਗਨਾਈਜ਼ ਕੀਤਾ ਸਾਡੀ ਭੈਣ ਮੇਰੇ ਨਾਲ ਮਹਿਲਾ ਕਾਂਗਰਸ ਦੇ ਵਿੱਚ ਜਤਿੰਦਰ ਕੌਰ ਸੰਧੂ ਜੀ ਨੇ, ਜਿਹੜੀ ਕਿ ਸਾਡੀ ਇਹ ਭੈਣ ਹਮੇਸ਼ਾ ਹੀ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦੇ ਲਈ ਉਪਰਾਲੇ ਕਰਦੇ ਰਹਿੰਦੇ ਆ। ਇਕੱਲਾ ਤੀਆਂ ਹੀ ਨਹੀਂ, ਜਿੱਥੇ ਵੀ ਕਿਤੇ ਮੈਂ ਦੇਖਿਆ ਇਹਨਾਂ ਨੇ ਸਾਡੀ ਪੰਜਾਬੀਅਤ ਅਤੇ ਪੰਜਾਬੀ ਨੂੰ ਪ੍ਰਮੋਟ ਕਰਨ ਲਈ ਮੈਂ ਦੇਖਦੀ ਰਹਿੰਦੀ ਹਾਂ ਕਿ ਕੁਛ ਨਾ ਕੁਛ ਕਰਦੇ ਰਹਿੰਦੇ ਨੇ ਔਰ ਇੱਕ ਬਹੁਤ ਹੀ ਚੰਗੀ ਗੱਲ ਹੈ, ਬਹੁਤ ਹੀ ਇੱਕ ਚੰਗਾ ਗੁੱਡ ਮੈਸੇਜ ਆ ਆਉਣ ਵਾਲੀਆਂ ਪੀੜ੍ਹੀਆਂ ਲਈ, ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਦੇ ਲਈ, ਕਿਉਂਕਿ ਬੱਚਿਆਂ ਦੇ ਲਈ ਇਹ ਚੀਜ਼ਾਂ ਹੁਣ ਕੋਈ ਯਾਦ ਹੀ ਨਹੀਂ, ਚੇਤੇ ਨਹੀਂ। ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਭੈਣਾਂ ਦਾ ਨੱਚਣਾ ਗਾਉਣਾ ਔਰ ਇੰਨੇ ਇੱਕ ਜਿਹੜੀ ਅੱਜ ਕੱਲ੍ਹ ਦੀ ਮੈਂ ਸਮਝਦੀ ਹਾਂ ਜ਼ਿੰਦਗੀ ਦੇ ਵਿੱਚ, ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਮਾਹੌਲ ਪੈਦਾ ਕਰਨਾ ਇਹ ਸਾਡੀ ਭੈਣ ਨੇ ਭੈਣਾਂ ਦੇ ਲਈ, ਮੇਰੇ ਨਾਲ ਸਾਰੀਆਂ ਸਾਡੀਆਂ ਮਹਿਲਾ ਕਾਂਗਰਸ ਦੀਆਂ ਕਿਰਨ ਭੈਣ ਜੀ ਨੇ ਸਾਹਨੇਵਾਲ ਤੋਂ, ਖੰਨੇ ਤੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਸਾਡੇ ਪ੍ਰੈਜ਼ੀਡੈਂਟ ਨੇ ਦਿਹਾਤੀ ਦੇ ਲੁਧਿਆਣਾ ਦੇ ਗੁਰਦੀਪ ਕੌਰ ਜੀ, ਸਾਰੇ ਇਹਨਾਂ ਨੇ ਬੁਲਾਏ ਨੇ। ਇੱਕ ਮਹਿਲਾ ਕਾਂਗਰਸ ਦਾ ਹੀ ਨਹੀਂ, ਸਾਡੀਆਂ ਸਾਰੀਆਂ ਸਾਂਝੇ ਤੌਰ 'ਤੇ ਭਾਈਚਾਰਕ ਨੂੰ, ਸਾਂਝ ਨੂੰ ਕਾਇਮ ਰੱਖਣ ਦੇ ਲਈ ਇਹ ਭੈਣ ਨੇ ਜੋ ਉਪਰਾਲਾ ਕੀਤਾ, ਮੈਂ ਇਹਨਾਂ ਨੂੰ ਵਧਾਈ ਵੀ ਦਿੰਦੀ ਹਾਂ ਅਤੇ ਹੋਰ ਵੀ ਇਹਨਾਂ ਨੂੰ ਐਪਰੀਸ਼ੀਏਟ ਵੀ ਕਰਦੀ ਹਾਂ ਕਿ ਇਸੇ ਤਰ੍ਹਾਂ ਇਸ ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਲਈ ਜੋ ਤੁਸੀਂ ਅਜਿਹੇ ਅੱਛੇ ਪ੍ਰੋਗਰਾਮ ਜਿਹੜੇ ਆ ਸਾਡੇ ਸੱਭਿਆਚਾਰਕ ਅਤੇ ਸਾਡੇ ਵਿਰਸੇ ਨਾਲ ਜੁੜੇ ਹੋਏ ਪ੍ਰੋਗਰਾਮ ਹੈ, ਇਸੇ ਤਰ੍ਹਾਂ ਕਰਦੇ ਰਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਮੈਂ ਗੁਰਜੀਤ ਕੌਰ ਸੈਂਬੀ, ਮੈਂ ਕੌਰ ਸਲੂਨ ਦੀ ਓਨਰ ਹਾਂ। ਜਿਹੜਾ ਸਿਟੀ ਦੇ ਵਿੱਚ ਮੈਂ ਤਿੰਨ ਬ੍ਰਾਂਚਸ ਚਲਾ ਰਹੀ ਹਾਂ ਆਪਣੇ ਸਲੂਨ ਦੇ ਨਾਮ 'ਤੇ, ਦੁੱਗਰੀ ਫੇਸ 1, ਗੁਰਦੇਵ ਨਗਰ ਔਰ ਗਿੱਲ ਰੋਡ 'ਤੇ। ਠੀਕ ਹੈ।
ਬਹੁਤ ਵਧੀਆ ਲੱਗਾ। ਮੈਂ ਐਜ਼ ਅ ਸਪਾਂਸਰ ਇਹਦੇ ਵਿੱਚ ਹਿੱਸਾ ਲਿਆ ਹੈਗਾ। ਇਸ ਤਰ੍ਹਾਂ ਜਤਿੰਦਰ ਕੌਰ ਸੰਧੂ ਮੇਰੇ ਕਾਫੀ ਪੁਰਾਣੇ ਨੋਨ ਦੇ ਵਿੱਚ ਹੈਗੇ ਆ ਅਤੇ ਅੱਛਾ ਸਾਡਾ ਫਰੈਂਡਲੀ ਸਰਕਲ ਹੈਗਾ ਆ, ਅਤੇ ਉਹਨਾਂ ਨੇ ਇਸ ਕਰਕੇ ਮੈਨੂੰ ਇਨਵਾਈਟ ਵੀ ਕੀਤਾ ਹੋਇਆ ਸੀ ਆਪਣੇ ਫੰਕਸ਼ਨ ਦੇ ਵਿੱਚ। ਇੱਥੇ ਆ ਕੇ ਸੱਭਿਆਚਾਰ ਬਾਰੇ ਜੋ ਅੱਛੀਆਂ ਮਤਲਬ ਮੈਨੂੰ ਗੱਲਾਂ ਲੱਗੀਆਂ ਕਿ ਆਪਣੇ ਹੁਣ ਤੱਕ ਵੀ ਮਤਲਬ ਲੋਕ ਐਫਰਟਸ ਕਰ ਰਹੇ ਆ ਵੀ ਆਪਣਾ ਸੱਭਿਆਚਾਰ ਅੱਗੇ ਲੈ ਕੇ ਜਾਇਆ ਜਾਵੇ, ਆਪਣੀ ਪੰਜਾਬੀਅਤ ਨੂੰ ਸੰਭਾਲਿਆ ਜਾਵੇ, ਪੰਜਾਬੀ ਬੋਲੀ ਨੂੰ ਮਤਲਬ ਅੱਗੇ ਲੈ ਕੇ ਜਾਇਆ ਜਾਵੇ, ਅਤੇ ਇਹ ਸਭ ਚੀਜ਼ਾਂ ਮੈਨੂੰ ਬਹੁਤ ਅੱਛੀਆਂ ਲੱਗੀਆਂ।
ਔਰ ਇੱਦਾਂ ਦੇ ਫੰਕਸ਼ਨ ਅੱਗੇ ਤੋਂ ਕਰਾਉਣੇ ਚਾਹੀਦੇ ਤੁਹਾਡੇ ਨਾਲ?
ਹਾਂਜੀ, ਇਸ ਤਰ੍ਹਾਂ ਦੇ ਫੰਕਸ਼ਨਸ ਹੋਣੇ ਚਾਹੀਦੇ ਆ, ਜ਼ਰੂਰ ਹੋਣੇ ਚਾਹੀਦੇ ਆ, ਕਿਉਂਕਿ ਸਾਡੀ ਅੱਗੇ ਦੀ ਜਨਰੇਸ਼ਨ ਨੂੰ ਇਹ ਸਭ ਚੀਜ਼ਾਂ ਮਤਲਬ ਅੱਗੇ ਜਾ ਕੇ ਨਹੀਂ ਪਤਾ ਲੱਗਣਗੀਆਂ ਅਗਰ ਅਸੀਂ ਇੱਦਾਂ ਦੇ ਇਵੈਂਟਸ ਨਹੀਂ ਕਰਾਂਗੇ, ਤਾਂ ਇਹ ਸਭ ਜ਼ਰੂਰੀ ਹੈ। ਹਾਂਜੀ।
ਸਕੂਲ ਵੱਲੋਂ ਅੱਜ ਗਿਫਟ ਵੀ ਵੰਡੇ ਗਏ, ਤੁਹਾਡੇ ਵੱਲੋਂ ਕਿੱਦਾਂ ਲੱਗ ਰਿਹਾ ਬੱਚਾ?
ਜੀ, ਸਾਡੇ ਸੈਲੂਨ ਵੱਲੋਂ ਤਾਂ ਅਸੀਂ ਹਮੇਸ਼ਾ ਹੀ ਗਿਫਟਸ ਪ੍ਰੋਵਾਈਡ ਕਰਦੇ ਹੈਗੇ ਹਾਂ ਤਾਂ ਕਿ ਸਾਡਾ ਸਰਕਲ ਬਣੇ, ਸਾਡੇ ਕੋਲ ਸਾਡਾ ਮਤਲਬ ਕਲਾਇੰਟੇਜ ਵਧੇ, ਉਹਦੇ ਕਰਕੇ ਅਸੀਂ ਆਪਣੇ ਗਿਫਟਸ ਪ੍ਰੋਵਾਈਡ ਕਰਦੇ ਹਾਂ। ਅਤੇ ਜਿਹੜੇ ਇੱਥੋਂ ਦੇ ਵਿਨਰਸ ਹੈਗੇ ਸੀ, ਜਿਨ੍ਹਾਂ ਨੇ ਜਿੱਤਿਆ ਹੈਗਾ।
Parminder Kaur, Principal, Imperial Public School, Muktsar, Director, Rainbow Riders, Bathinda. ਮੈਂ ਇਸ ਤੀਆਂ ਦੇ ਤਿਉਹਾਰ 'ਤੇ ਜੋ ਇਹ ਮੇਲਾ ਲਗਾਇਆ ਗਿਆ ਦਾ ਮੇਲਾ ਬੀਬੀਆਂ ਦਾ, ਸੱਚੀ ਦਿਲੋਂ ਬੋਲਾਂ ਤਾਂ ਇੰਨਾ ਕੁ ਜਿਹੜੀ ਐਕਸਾਈਟਮੈਂਟ ਸੀ ਨਾ, ਜਦੋਂ ਇਸ ਮੇਲੇ ਬਾਰੇ ਸੁਣਿਆ ਅਤੇ ਜਦੋਂ ਇਸ ਮੇਲੇ ਵਿੱਚ ਆ ਕੇ ਦੇਖਿਆ ਰੌਣਕਾਂ, ਹਰ ਚਿਹਰਾ ਮੁਸਕਰਾਉਂਦਾ, ਹਰ ਚਿਹਰਾ ਇੱਕ ਅਲੱਗ ਹੀ ਐਨਰਜੀ ਲੈ ਕੇ ਜਿਹੜਾ ਬੈਠਾ ਹੋਇਆ ਸੀਗਾ। ਇੰਨੀਆਂ ਸੋਹਣੀਆਂ ਸੋਹਣੀਆਂ ਮੁਟਿਆਰਾਂ ਜਿਨ੍ਹਾਂ ਨੂੰ ਸੱਚਮੁੱਚ ਅੱਜ ਆਪਣਾ ਹਰ ਰੰਗ ਵਿਖਾਇਆ। ਪਰ ਕਿਉਂਕਿ ਕਹਿੰਦੇ ਹੁੰਦੇ ਨਾ, ਇਹਨਾਂ ਦੇ ਵਿੱਚੋਂ ਕੁਛ ਕੁ ਚਿਹਰੇ ਜਿਹੜੇ ਆ ਉਹ ਚੁਣੇ ਜਾਂਦੇ ਆ, ਤਾਂ ਉਹ ਸਾਡੀ ਇੱਕ ਡਿਊਟੀ ਲੱਗੀ ਹੋਈ ਸੀ ਐਜ਼ ਅ ਜੱਜ, ਅਤੇ ਉਹਦੇ ਵਿੱਚੋਂ ਅਸੀਂ ਉਹ ਚਿਹਰੇ ਜਿਹੜੇ ਆ ਉਹ ਉਹਨਾਂ ਨੂੰ ਮੂਹਰੇ ਲਿਆਉਣਾ ਸੀ ਸਭ ਦੇ। ਪਰ ਇਹ ਸਾਰੇ ਸੋਹਣੇ ਜਿਹੇ ਪ੍ਰੋਗਰਾਮ ਦੇ ਲਈ ਮੈਂ ਆਪਣੀ ਭੈਣ ਜਤਿੰਦਰ ਕੌਰ ਸੰਧੂ ਨੂੰ ਵਧਾਈ ਦਿੰਦੀ ਹਾਂ। ਉਹ ਸੱਚਮੁੱਚ ਵਧਾਈ ਦੀ ਪਾਤਰ ਹੈ ਜੋ ਇੰਨਾ ਵੱਡਾ ਇਵੈਂਟ ਜਿਹੜਾ ਉਹਨੇ ਔਰਗਨਾਈਜ਼ ਕੀਤਾ, ਅਤੇ ਉਹਦੇ ਨਾਲ ਜਿਹੜੀ ਉਹਦੀ ਸਪੋਰਟਿੰਗ ਟੀਮ ਆ, ਉਹ ਵੀ ਵਧਾਈ ਦੀ ਪਾਤਰ ਆ, ਕਿਉਂਕਿ ਇਹ ਜਿਹੜੇ ਪ੍ਰੋਗਰਾਮ ਹੁੰਦੇ ਆ ਕੋਈ ਸੌਖੇ ਨਹੀਂ ਹੁੰਦੇ ਕਿ ਆਪਾਂ ਔਰਗਨਾਈਜ਼ ਕਰ ਲਈਏ ਇੰਨੇ ਵੱਡੇ ਲੈਵਲ ਦੇ ਉੱਤੇ। ਪਰ ਉਹਨੇ ਇੰਨਾ ਸੋਹਣਾ ਪ੍ਰੋਗਰਾਮ ਔਰਗਨਾਈਜ਼ ਕੀਤਾ, ਸੱਚਮੁੱਚ ਵਧਾਈ ਹੈ ਉਹਨੂੰ। ਮੇਰੇ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਉਹਨੂੰ ਬਹੁਤ ਬਹੁਤ ਵਧਾਈਆਂ। ਸਭ ਨੂੰ ਇੱਥੇ ਆਉਣ 'ਤੇ ਵੀ ਬਹੁਤ ਬਹੁਤ ਮੁਬਾਰਕਾਂ, ਅਤੇ ਮੈਂ ਅਗਲੇ ਸਾਲ ਦੀ ਉਡੀਕ ਕਰਦੀ ਹੋਈ ਅੱਜ ਦੇ ਪ੍ਰੋਗਰਾਮ ਤੋਂ ਵਿਦਾ ਲੈਂਦੀ ਹਾਂ। Thank you so much.
ਮੈਂ ਮਿਸਿਸ ਕੁੱਕੂ ਗਰੇਵਾਲ, ਮੈਂ ਏਕਾਸ ਵੂਮਨ ਦੀ ਵਾਈਸ ਪ੍ਰੈਜ਼ੀਡੈਂਟ ਹਾਂ। ਅੱਜ ਜਤਿੰਦਰ ਜੀ ਨੇ ਤੀਆਂ ਦਾ ਪ੍ਰੋਗਰਾਮ ਮਨਾਇਆ ਸੀ, ਬਹੁਤ ਹੀ ਵਧੀਆ ਮਨਾਇਆ ਸੀ, ਬਹੁਤ ਅੱਛੀ ਸੈਲੀਬ੍ਰੇਸ਼ਨ ਕੀਤੀ, ਬਹੁਤ ਲੇਡੀਜ਼ ਨੂੰ ਮੌਕਾ ਦਿੱਤਾ। ਜਿਹੜੀਆਂ ਮੈਰਿਡ ਸੀਗੀਆਂ, ਉਹ ਵੀ ਘਰਾਂ ਤੋਂ ਨਿਕਲ ਕੇ ਉਹਨਾਂ ਨੇ ਬਹੁਤ ਅੱਛਾ ਗਿੱਧੇ ਵਗੈਰਾ ਦਾ ਪ੍ਰੋਗਰਾਮ ਸੀ, ਗਾਣਿਆਂ ਦਾ ਪ੍ਰੋਗਰਾਮ ਸੀ, ਬਹੁਤ ਅੱਛੇ ਅੱਛੇ ਪ੍ਰਾਈਜ਼ਸ ਦਿੱਤੇ ਅਤੇ ਖਾਣ ਦਾ ਵੀ ਬਹੁਤ ਅੱਛਾ ਪ੍ਰਬੰਧ ਸੀਗਾ। ਸਭ ਨੂੰ ਬਹੁਤ ਅੱਛਾ ਲੰਚ ਕਰਵਾਇਆ and everything was very good. ਬਹੁਤ ਅੱਛੀ ਤਰ੍ਹਾਂ ਪਲਾਨ ਕੀਤਾ ਹੋਇਆ ਸੀ ਪ੍ਰੋਗਰਾਮ। ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਆ ਤਾਂ ਕਿ ਆਪਣੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਉਹਨਾਂ ਤੱਕ ਇਹ ਸੰਦੇਸ਼ ਪਹੁੰਚੇ ਕਿ ਹਾਂ, ਇਹ ਪ੍ਰੋਗਰਾਮ ਸਾਡੇ ਸੱਭਿਆਚਾਰ ਦੇ ਆ ਅਤੇ ਸਾਨੂੰ ਮਨਾਉਣੇ।
ਚਾਹੋਗੇ ਅੱਜ ਦੇ ਫੰਕਸ਼ਨ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਤਿੰਦਰ ਕੌਰ ਸੰਧੂ, ਇਵੈਂਟ ਆਰਗੇਨਾਈਜ਼ਰ ਲੋਕ ਸੱਭਿਆਚਾਰਕ ਸੱਥ ਤੋਂ, ਅਤੇ ਅਸੀਂ ਅੱਜ ਕਰਾਇਆ ਮੇਲਾ ਬੀਬੀਆਂ ਦਾ। ਬਹੁਤ ਹੀ ਪਿਆਰਾ ਪ੍ਰੋਗਰਾਮ ਆ ਅਤੇ ਬਹੁਤ ਸਾਰੇ ਇੱਥੇ ਮਹਿਮਾਨ, ਮੁੱਖ ਮਹਿਮਾਨ ਪਹੁੰਚੇ ਹੋਏ ਨੇ। ਬੀਬੀਆਂ ਭੈਣਾਂ ਦੇ ਬਹੁਤ ਸੋਹਣੇ ਸੋਹਣੇ ਕੱਪੜੇ ਪਾਏ ਹੋਏ ਨੇ, ਘੱਗਰੇ ਪਾਏ ਹੋਏ ਨੇ, ਫੁਲਕਾਰੀਆਂ ਲਈਆਂ ਹੋਈਆਂ, ਟਿੱਕੇ ਲਾਏ ਹੋਏ ਨੇ। ਬਹੁਤ ਪਿਆਰਾ ਮਾਹੌਲ ਆ।
ਕਿੱਦਾਂ ਰਿਹਾ? ਕਿੰਨੀਆਂ ਕੁੜੀਆਂ ਨੇ ਭਾਗ ਲਿੱਤਾ ਹੈ, ਕਿੰਨੇ ਲੋਕਾਂ?
ਸਾਡੇ ਕੋਲ ਸੀਗੇ 110 ਪਾਰਟੀਸਪੈਂਟਸ ਜਿਹੜੇ ਕਿ ਕੰਪੀਟੀਸ਼ਨ ਦੇ ਵਿੱਚ ਨੇ, ਅਤੇ ਅਸੀਂ ਜੱਜਮੈਂਟ ਚੱਲ ਰਹੀ ਆ ਅਤੇ ਹੁਣੇ ਜਿਹੜਾ ਨਿਰਣੇ ਹੋ ਜਾਊਗਾ।
ਪਰ ਤੇ ਅੱਗੇ ਤੋਂ ਵੀ ਕਰਾਇਆ ਜਾਊਗਾ?
ਹਾਂਜੀ, ਇਸ ਤਰ੍ਹਾਂ ਦੇ ਪ੍ਰੋਗਰਾਮ ਅਸੀਂ ਹਮੇਸ਼ਾ ਹੀ ਕਰਾਉਂਦੇ ਰਵਾਂਗੇ। ਅਤੇ
ਪ੍ਰੋਗਰਾਮ ਕਰਵਾ ਰਹੇ ਹੋ?
ਅਸੀਂ 8 ਸਾਲ ਹੋ ਗਏ ਜੀ ਮੈਨੂੰ, ਅਸੀਂ ਸੱਭਿਆਚਾਰਕ ਪ੍ਰੋਗਰਾਮ ਜਿਹੜੇ ਆ 8 ਸਾਲ ਤੋਂ ਮੈਂ ਕਰਵਾ ਰਹੀ।
ਕਿੱਥੋਂ ਇਹ ਚੀਜ਼ ਦੀ ਸ਼ੁਰੂਆਤ ਕੀਤੀ ਕਿ ਹਾਂ, ਇਹੋ ਜਿਹੇ ਪ੍ਰੋਗਰਾਮ ਕਰਨੇ ਚਾਹੀਦੇ ਨੇ?
ਮੇਰੀ ਸ਼ੁਰੂਆਤ ਜਿਹੜੀ ਹੋਈ ਆ, ਉਹ ਸਕੂਲ ਟਾਈਮ ਤੋਂ ਸਟੇਜਾਂ ਤੋਂ ਹੀ ਹੋ ਗਈ ਸੀ। ਮੈਨੂੰ ਨੱਚਣ ਟੱਪਣ ਦਾ, ਗਿੱਧਾ ਪਾਉਣ ਦਾ, ਭੰਗੜਾ ਪਾਉਣ ਦਾ, ਨਾਟਕ ਕਰਨ ਦਾ ਬਹੁਤ ਸ਼ੌਂਕ ਸੀ ਅਤੇ ਉਹੀ ਸ਼ੌਂਕ ਮੈਨੂੰ
ਮੇਰਾ ਨਾਮ ਗੁਰਪ੍ਰੀਤ ਕੌਰ ਕੰਗ ਹੈ। ਹਾਂਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਫੰਕਸ਼ਨ ਬਾਰੇ?
ਅੱਜ ਦਾ ਫੰਕਸ਼ਨ, ਮੈਂ ਸਭ ਤੋਂ ਪਹਿਲਾਂ ਜਤਿੰਦਰ ਕੌਰ ਸੰਧੂ ਮੈਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜੋ ਇਹਨਾਂ ਨੇ ਐਡਾ ਵੱਡਾ ਫੰਕਸ਼ਨ ਕਰਵਾਇਆ ਮੇਲਾ ਬੀਬੀਆਂ ਦਾ, ਉਹਦੇ ਵਿੱਚ ਮੌਕਾ ਮਿਲਿਆ, ਈਵਨ ਸਭ ਨੂੰ ਮੌਕਾ ਮਿਲਿਆ। ਐਂਡ ਰੈਂਪ ਵਾਕ ਦੇ ਵਿੱਚ ਵੀ ਬਹੁਤ ਵਧੀਆ ਲੱਗਿਆ ਐਂਡ ਪ੍ਰਾਈਜ਼ ਜਿੱਤਿਆ, ਵਿਨਰ ਰਹੀ ਮੈਂ, ਮਿਸਿਸ ਤੀਜ ਬਣੀ। ਹਾਂਜੀ।
ਕਿੱਦਾਂ ਲੱਗ ਰਿਹਾ ਅੱਜ?
ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਫੁੱਲ ਇੰਜੋਏ ਕੀਤਾ ਇੱਥੇ। ਹਾਂਜੀ।
ਕਿੱਦਾਂ ਦੀ ਖੁਸ਼ੀ ਅੱਜ ਜਿੱਦਾਂ ਤੀਆਂ ਦੇ ਫੰਕਸ਼ਨ ਹੋ ਰਹੇ, ਅੱਗੇ ਤੋਂ ਹੋਣੇ ਚਾਹੀਦੇ?
ਬਿਲਕੁਲ ਹੋਣੇ ਚਾਹੀਦੇ ਆ। ਆਪਣੇ ਪੰਜਾਬੀ ਕਲਚਰ ਨਾਲ ਸਾਰੇ ਜੁੜ ਕੇ ਰਹਿੰਦੇ ਆ, ਸਗੋਂ ਮੈਂ ਸਭ ਨੂੰ ਮੌਕਾ ਵੀ ਮਿਲਣਾ ਚਾਹੀਦਾ ਵਾ ਕਿ ਇਹਨਾਂ ਕਲਚਰ ਨਾਲ ਜੁੜੇ ਰਹਿਣ। ਇਹ ਕਰਵਾਉਣੇ ਹੀ ਚਾਹੀਦੇ ਆ ਈਵੈਂਟ। ਬਹੁਤ ਵਧੀਆ, ਸਭ ਨੂੰ ਨੌਲੇਜ ਮਿਲਦੀ ਆ ਪੰਜਾਬੀ ਕਲਚਰ ਦੀ। ਅੱਜ ਕੱਲ੍ਹ ਦੇ ਮੋਡਰਨ ਜ਼ਮਾਨੇ ਦੇ ਵਿੱਚ ਇਹ ਈਵੈਂਟ ਕਰਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਅੱਜ ਕਿੱਦਾਂ ਟਿੱਕਾ ਵੀ ਲੱਗਿਆ ਸਿਰ ਤੇ ਅੱਜ, ਕਿੱਦਾਂ ਲੱਗ ਰਿਹਾ?
ਸਰ, ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ। ਇਹ ਸਾਲ ਬਾਅਦ ਇਹ ਦਿਨ ਆਉਂਦਾ, ਖਾਸ ਕਰਕੇ ਤੀਆਂ ਦਾ, ਠੀਕ ਆ।
ਸਹੁਰਿਆਂ ਵੱਲੋਂ ਕਿੱਦਾਂ ਦਾ ਪਿਆਰ ਮਿਲਦਾ?
ਹਾਂਜੀ, ਨਹੀਂ, ਬਹੁਤ ਮੇਰੇ ਹਸਬੈਂਡ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਮੇਰੀ ਸਭ ਤੋਂ ਵੱਧ। ਜੋ ਵੀ ਮੇਰੇ ਸੁਪਨੇ ਜੋ ਵੀ ਉਹ ਪੂਰੇ ਕਰਦੇ, ਬਹੁਤ ਸਪੋਰਟਿਵ ਆ ਮੇਰੇ ਹਸਬੈਂਡ ਹਰਜਿੰਦਰ ਸਿੰਘ ਕੰਗ, ਬਹੁਤ ਜ਼ਿਆਦਾ ਸਪੋਰਟ।